बच्चा लेके चले गया नहीं, क्या हुआ क्या था बच्चा था मेरा बेटा था अच्छा तो कौन चोरी कैसे हुआ वो आया कौन आया था एक सिस्टर आया था मैडम नहीं था वो सिस्टर था आ, कैसे कपड़े तो, पहने थे उसने? काली पता नहीं मैं तो कपड़े नहीं देखे पर कोट पेरा था वो मैं बोलिया टीका लेने जाना चलो टीका लगाने के लिए कौन बोला था तेरे को टीका लगाने के लिए नहीं टीका तो यही लगना है मैं दस या टीका लगाई है कि जब खून निकलना है जब जांच करना है अच्छा। टीका दिया है ना उसको जांच करना जब बच्चा ठीक है कि नहीं स्टाफ नर्स ने रोका था आपको कि मत के जाओ नहीं बोली मैं एक थी ड्यूटी उसने रोका था आपको नहीं नहीं, नहीं कोई नहीं रोका आपने तो नीचे आप बच्चा अपनी मर्जी से लेके गए पे आपने किसको पकड़ाया बच्चा नीचे जा मैडम मैडम दिखती कैसी है उसका हुलिया बताओ बता हाँ ए, एन्ना हाँ। है। ना ना काली, पाई। बाल कैसे थे लम्बे थे छोटे-छोटे ऐसे रखे ए, थे सामने आए तो पहचान अच्छा हाँ, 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 हाँ। रंग कैसा गोरा थोड़ा सामला है हाँ, कैसा मोटी है पतली है अच्छा अकेली थी उन्होंने आपको कहा बच्चा अच्छा मेरा कॉलेज आधार काट लिया ये कहां पड़े थे आधार ਥੱਲੇ ਜਾ ਕੇ ਉੱਪਰ ਆਏ ਆਂ ਆਪ ਦੁਆਰਾ ਨਹੀਂ ਤੇਰੇ ਕੋ ਉਹੀਂ ਸੇ ਸਾਥ ਲੈ ਕੇ ਗਈ ਉਹ ਮੇਰੇ ਸਾਥ ਆ ਗਈ ਹੈ ਮੇਰਾ ਨਾਮ ਉਹ ਕੱਲ ਵੀ ਮਿਲੀ ਸੀ ਤੇਰੇ ਕੋ ਹਾਂ ਕੱਲ ਤੇ ਮੈਂ ਦੇਖਿਆ ਸੀ ਮੈਂ ਕਿਹਾ ਮੇਰੇ ਅੱਖੇ ਨੇ ਬੋਲਦੀ ਚਲੋ ਡਾਕਟਰ ਤੁਸੀਂ ਆਫੀਸ਼ੀਅਲਿੰਗ ਐਸ ਐਮਓ ਅੱਜ ਇੱਕ ਬੱਚਾ ਸਸਪੈਕਟਿਡ ਕੰਡੀਸ਼ਨ ਦੇ ਵਿੱਚ ਤੋਂ ਗਾਇਬ ਹੋਇਆ ਕੀ ਕਹਿਣਾ ਤੁਸੀਂ ਇਸ ਇਸ਼ੂ ਸੇ ਅੱਜ ਉਹ ਜਦੋਂ ਵੀ ਮੈਨੂੰ ਪਤਾ ਚੱਲਿਆ ਜੀ ਬਿਲਕੁਲ ਜਿਹੜੇ ਪੀਸੀਆਰ ਮੁਲਾਜ਼ਮਾਂ ਦੇ ਨੰਬਰ ਸੀ ਉਹਨਾਂ ਨੂੰ ਮੈਂ ਫੋਨ ਕੀਤਾ ਹੈ ਉਹ ਆਪਣੇ ਆਗੇ ਉਸੇ ਬਲੇ ਇਮੀਡੀਏਟਲੀ ਆ ਗਏ ਆ ਉਹਨਾਂ ਨੇ ਪੇਸ਼ੈਂਟ ਦੇ ਉਹਦੀ ਜਿਹੜੀ ਵਰਸ਼ਨ ਆ ਉਹ ਪੁੱਛ ਲਈ ਹੈ ਇਹ ਤੁਸੀਂ ਉਹਨਾਂ ਕੋਲੋਂ ਪੁੱਛ ਸਕਦੇ ਆ ਕਿ ਵੀ ਉਹਨਾਂ ਦਾ ਬੱਚਾ ਕਿਸ ਤਰ੍ਹਾਂ ਗੁੰਮ ਹੋਇਆ ਇਹ ਉਹ ਤੁਹਾਨੂੰ ਜ਼ਿਆਦਾ ਬੈਟਰ ਦੱਸ ਸਕਦੇ ਆ ਅਸੀਂ ਤਾਂ ਪੁਲਿਸ ਮੁਲਾਜ਼ਮ ਨੂੰ ਹਦਾਇਤ ਕਰ ਦਿੱਤੀ ਹੈ ਕਿਉਂਕਿ ਉਹਦੀ ਸਾਡੇ ਹਸਪੀਟਲ ਦੀ ਵੀ ਡਿਊਟੀ ਆ ਗਸ਼ਤ ਕਰਨ ਦੀ ਉਹਨੂੰ ਅਸੀਂ ਹਦਾਇਤ ਕੀਤੀ ਆ ਕਿ ਜਲਦੀ ਤੋਂ ਜਲਦੀ ਇਹਦੀ ਜਿਹੜੀ ਕੰਪਲੇਟ ਆ ਰਜਿਸਟਰ ਕੀਤੀ ਜਾਵੇ ਬੱਚੇ ਦੀ ਫੋਟੋ ਲੈ ਕੇ ਤੇ ਇਹਨੂੰ ਮਤਲਬ ਕਿ ਨਾਲ ਲਾ ਕੇ ਤੇ ਉਹਦੀ ਬੱਚੇ ਦੀ ਜਿਹੜੀ ਆ ਭਾਰ ਕੀਤੀ ਜਾਵੇ ਆ ਸਾਡੇ ਕੋਲ ਜੋ ਸਹਾਇਤਾ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੂੰ ਚਾਹੀਦੀ ਆ ਬਚਾ ਲਪਨ ਦੇ ਵਿੱਚ ਉਹ ਅਸੀਂ ਉਹਨਾਂ ਨੂੰ ਦੇਰ ਤੋਂ ਤਿਆਰ ਆ ਅਸੀਂ ਉਹਨਾਂ ਨੂੰ ਆਪ ਹੀ ਆਫਰ ਕੀਤਾ ਕਿ ਸਾਡੇ ਹਸਪੀਟਲ 'ਚ ਜਿੱਥੇ ਵੀ ਜਿਹੜੇ ਕੈਮਰੇ ਹੈਗੇ ਆ ਜੇ ਉਹਨਾਂ ਵਿੱਚ ਕਿਤੇ ਵੀ ਜਿਹੜਾ ਸਸਪੈਕਟਡ ਆ ਕੈਚ ਹੁੰਦਾ ਆ ਤੇ ਉਹ ਅਸੀਂ ਉਹਨਾਂ ਨੂੰ ਦਿਖਾ ਦਿੰਨੇ ਆ ਤੋ ਤੋਦਾ ਜੀ ਕੋਈ ਮਦਦ ਮਿਲਦੀ ਆ ਤਾਂ ਲੈ ਸਕਦੇ ਡਾਕਟਰ ਸਾਹਿਬ ਹੌਸ ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਸਾਰਾ ਉਹ ਕਲੇਮ ਕਰ ਰਿਹਾ ਕਿ ਕੋਈ ਲੇਡੀ ਸੀ ਜਿਹੜੀ ਕਿ ਹਸਪੀਟਲ ਦੇ ਯੂਨੀਫਾਰਮ ਚ ਸੀ ਨਰਸ ਦਾ ਯੂਨੀਫਾਰਮ ਦੇਖੋ ਜੀ ਉਹਦੇ ਬਾਰੇ ਚ ਮੈਂ ਕੁਝ ਨਹੀਂ ਕਹਿ ਸਕਦੀ ਇਕੱਲੇ ਯੂਨੀਫਾਰਮ ਹੋਣਾ ਕੋਈ ਸਟਾਫ ਨਰਸ ਨਹੀਂ ਬਣ ਜਾਂਦਾ ਉਹ ਪੇਸ਼ੈਂਟ ਖੁਦ ਹੀ ਕਲੇਮ ਕਰ ਰਿਹਾ ਕਿ ਉਹਦੇ ਮੂੰਹ ਦੇ ਉੱਤੇ ਮਾਸਕ ਲੱਗਿਆ ਸੀ ਜਦੋਂ ਬੰਦਾ ਆਡੈਂਟੀਫਾਈ ਨਹੀਂ ਹੋ ਰਿਹਾ ਜਿਹੜੇ ਉਹ ਬੰਦੇ ਦੀ ਸ਼ਕਲ ਹੀ ਨਹੀਂ ਦਿਖ ਰਹੀ ਤਾਂ ਆਪਾਂ ਕਿਵੇਂ ਕਹਿ ਸਕਦੇ ਆ ਕਿ ਸਿਰਫ ਕੱਲੇ ਕੱਪੜੇ ਪਾ ਨਾਲ ਤਾਂ ਕੋਈ ਸਟਾਫ ਨਰਸ ਨਹੀਂ ਬਣਦਾ ਬੇਬੀ ਬੋਏ ਬੇਬੀ ਗਰਲ ਬੇਬੀ ਬੇਬੀ ਬੋਏ ਸੀ ਕਰ ਜਿਹੜਾ ਲਾਸਟ ਹੋਇਆ ਹਾਂਜੀ ਹਾਂਜੀ ਬੇਬੀ ਬੋਏ ਸੀ ਹਸਪੀਟਲ ਦੇ ਕੈਮਰੇ ਸਾਰੇ ਚੱਲਦੇ ਨੇ ਹਾਂ ਦੇਖੋ ਜੀ ਮੈਂ ਤਾਂ ਆਫੀਸ਼ੀਅਲਟੀ ਐਸਐਮਓ ਆ ਤੇ ਜਿਹੜੀ ਇਹਦੀ ਡਿਊਟੀ ਹੈਗੀ ਆ ਉਹ ਡਾਕਟਿੰਗ ਸਿਸਟਰ ਦੀ ਹੁੰਦੀ ਆ ਹਸਪੀਟਲ ਦੇ ਰੱਖ ਰਖਾਵ ਦੀ ਮੈਨੂੰ ਤੇ ਕੋਈ ਕੰਪਲੇਂਟ ਮੈਂ ਤੇ 15 ਦਿਨਾਂ ਤੋਂ ਐਸਰ ਮੂੰ ਆ ਮੈਨੂੰ ਇਸ ਸਬੰਧ ਚ ਕੋਈ ਕੰਪਲੇਂਟ ਨਹੀਂ ਹੈ ਕਿ ਕੈਬਰੇ ਚੱਲਦੇ ਆ ਜਾਂ ਨਹੀਂ ਮਤਲਬ ਚੱਲਦੇ ਆ ਪਾਰਕਿੰਗ ਚ ਵੀ ਲੱਗੇ ਹੋਏ ਕੈਂ ਪਾਰਕਿੰਗ ਚ ਤੁਹਾਡੇ ਮੈਨੂੰ ਮੈਂ ਨੂੰ ਇਸ ਵੱੱਦ ਦੇ ਵਿੱਚ ਇੰਦਾ ਜਾਨਕਾਰੀ ਨਹੀਂ ਕਿ ਕਿੱਥੇ ਕਿੱਥੇ ਲੱਗੇ ਹੋਏ ਹੋ ਉਹ ਪਾਰਕਿੰਗ ਹੋ ਜਾਏਗਾ ਬਟ ਮੈਨੂੰ ਕੋਈ ਕੰਪਲੇਂਟ ਨਹੀਂ ਹੈ ਇਸ ਸਬੰਧ ਵਿੱਚ ਕਿ ਕੈਬਰਾ ਕੋਈ ਨਹੀਂ ਚੱਲਦਾ ਆ ਉਸ ਲਈ ਮੇਰੀ ਜਾਣਕਾਰੀ ਚਤਾਈ ਹੀ ਆਪਾਂ ਚਲਦੇ ਹਾਂ ਡਿਲੀਵਰੀ ਕਦੋਂ ਹੀ ਸੀ ਉਹ ਕੱਲ ਡਿਲੀਵਰੀ ਹੋਈ ਸੀ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ